ਵੈਸਲੀਨ ਵਿੱਚ ਅਗਰ ਤੁਸੀਂ ਇਹ ਤਿੰਨ ਤੋਂ ਚਾਰ ਚੀਜ਼ਾਂ ਮਿਕਸ ਕਰਕੇ ਰਾਤ ਨੂੰ ਡੇਲੀ ਲਗਾਉਂਦੇ ਹੋ, ਤੁਹਾਡੀ ਸਕਿਨ 'ਤੇ ਜਿਹੜੀ ਵੀ ਧੁੱਪ ਦੀ ਵਜ੍ਹਾ ਨਾਲ ਕਾਲਾਪਨ ਆਇਆ ਜਾਂ ਸਰਦੀਆਂ ਦੇ ਵਿੱਚ ਤੁਹਾਡੀ ਸਕਿਨ 'ਤੇ ਟੈਨਿੰਗ ਬਹੁਤ ਹੋਣੀ ਸ਼ੁਰੂ ਹੋ ਗਈ ਜਾਂ ਤੁਹਾਡੇ ਝੁਰੜੀਆਂ ਨੇ ਜਾਂ ਤੁਹਾਡੇ ਬਹੁਤ ਸਾਰੇ ਦਾਗ ਧੱਬੇ ਨੇ, ਤੇ ਇਸ ਕਰੀਮ ਦੇ ਨਾਲ ਠੀਕ ਹੋਣਗੇ, ਕਿਉਂਕਿ ਸਰਦੀਆਂ 'ਚ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਸਕਿਨ ਇੱਕਦਮ ਖੂਬਸੂਰਤ ਤੇ ਇੱਕਦਮ ਗਲੋਇੰਗ ਹੋਵੇ। ਚਲੋ ਦੱਸਦੀ ਹਾਂ ਤੁਹਾਨੂੰ।
ਹਾਂਜੀ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਐਦਾਂ ਦੇ ਵੀਡੀਓ ਜਿਹੜੀਆਂ ਨੇ ਤੁਹਾਡੇ ਤੱਕ ਪਹਿਲਾਂ ਪਹੁੰਚਣ, ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ। ਤੇ ਐਦਾਂ ਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਪਰੇਸ਼ਾਨ ਨੇ ਸਰਦੀ ਦੇ ਵਿੱਚ ਆਪਣੀ ਸਕਿਨ ਨੂੰ ਲੈ ਕੇ, ਕਿਉਂਕਿ ਸਰਦੀ ਜਿਹੜੀ ਐਦਾਂ ਦਾ ਇੱਕ ਮੌਸਮ ਹੈ ਕਿ ਸਾਡੀ ਸਕਿਨ ਜਿਹੜੀ ਡਰਾਈ ਹੋ ਜਾਂਦੀ ਹੈ ਤੇ ਸਾਡੀ ਸਕਿਨ ਵਿੱਚ ਰੁੱਖਾਪਨ ਆ ਜਾਂਦਾ, ਸਕਿਨ ਤੇ ਕਾਲਾਪਨ ਆ ਜਾਂਦਾ, ਟੈਨਿੰਗ ਆ ਜਾਂਦੀ ਹੈ, ਕਿਉਂਕਿ ਸਰਦੀ ਦੇ ਵਿੱਚ ਸਾਨੂੰ ਧੁੱਪ 'ਚ ਬਹਿਣਾ ਬਹੁਤ ਵਧੀਆ ਲੱਗਦਾ ਹੈ ਤੇ ਜਿੰਨਾ ਸਾਨੂੰ ਧੁੱਪ 'ਚ ਬਹਿਣਾ ਵਧੀਆ ਲੱਗਦਾ, ਓਨੀ ਧੁੱਪ ਜਿਹੜੀ ਹੁੰਦੀ ਸਾਡੇ ਚਿਹਰੇ ਲਈ ਖਤਰਨਾਕ ਹੁੰਦੀ ਹੈ। ਸਾਡੇ ਚਿਹਰੇ ਤੇ ਇੱਕ ਟੈਨਿੰਗ ਜਿਹੀ ਪਰਤ ਜਿਹੜੀ ਹੈ ਨਾ ਉਹ ਜੰਮ ਜਾਂਦੀ ਹੈ ਤੇ ਉਹਨੂੰ ਕਿੱਦਾਂ ਠੀਕ ਕਰ ਸਕਦੇ ਹੋ ਤੇ ਕਿੱਦਾਂ ਤੁਸੀਂ ਬਚ ਸਕਦੇ ਹੋ ਉਸ ਟੈਨਿੰਗ ਤੋਂ, ਕਿਉਂਕਿ ਆਪਾਂ ਧੁੱਪ ਦਾ ਆਨੰਦ ਤਾਂ ਲੈਣਾ ਹੀ ਲੈਣਾ ਸਰਦੀ ਦੇ ਵਿੱਚ। ਜੇ ਧੁੱਪ ਨਾ ਸੇਕੀ ਤੇ ਫਿਰ ਸਰਦੀ ਕਾਹਦੀ ਹੈ ਨਾ? ਤੇ ਫਿਰ ਉਹ ਜਿਹੜੀ ਟੈਨਿੰਗ ਹੈ ਉਸ ਤੋਂ ਬਚਣ ਲਈ ਤੁਹਾਨੂੰ ਇੱਕ ਬਹੁਤ ਹੀ ਵਧੀਆ ਕਰੀਮ ਹੈ ਜਿਹੜੀ ਦੱਸਦੀ ਹਾਂ, ਤੁਸੀਂ ਆਪਣੇ ਚਿਹਰੇ ਤੇ ਲਗਾ ਕੇ ਆਪਣੇ ਚਿਹਰੇ ਨੂੰ ਇੱਕਦਮ ਸਾਫ਼ ਸੁਥਰਾ ਤੇ ਗਲੋਇੰਗ ਸਕਿਨ ਨੂੰ ਬਣਾ ਸਕਦੇ ਹੋ। ਸਕਿਨ ਵਿੱਚ ਇੱਕ ਇੱਦਾਂ ਦਾ ਮਤਲਬ ਕਿ ਮੋਇਸਚਰਾਈਜ਼ਰ ਪੈਦਾ ਕਰ ਸਕਦੇ ਹੋ ਨੈਚੁਰਲ, ਕਿ ਜਿਹੜਾ ਸਕਿਨ ਨੂੰ ਚਾਹੀਦਾ। ਤੇ ਚਲੋ ਜੀ, ਪਹਿਲਾਂ ਆਪਾਂ ਚੱਲਦੇ ਹਾਂ ਆਪਣੇ ਕਿਚਨ 'ਚ, ਕਿਸ ਤਰੀਕੇ ਨਾਲ ਇਹ ਵਾਲੀ ਕਰੀਮ ਬਣਾ ਕੇ ਰੈਡੀ ਕੀਤੀ। ਬਹੁਤ ਹੀ ਪਿਆਰੀ ਕਰੀਮ ਹੈ। ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਮੇਨ ਪਾਈਆਂ ਜਾਂਦੀਆਂ ਨੇ ਤਾਂ ਜੋ ਤੁਹਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਗਲੋਇੰਗ ਬਣਾ ਦੇਵੇ ਔਰ ਜਿਨ੍ਹਾਂ ਭੈਣਾਂ ਦੇ ਰਿੰਕਲ ਆ ਗਏ ਨੇ, ਝੁਰੜੀਆਂ ਆ ਗਈਆਂ ਨੇ, ਉਹ ਬਿਲਕੁਲ ਹੀ ਖਤਮ ਹੋ ਜਾਣ। ਤੇ ਚਲੋ ਜੀ, ਚੱਲਦੇ ਹਾਂ ਆਪਾਂ, ਪਹਿਲਾਂ ਇਹਨੂੰ ਦੇਖਦੇ ਹਾਂ ਕਿੱਦਾਂ ਬਣੀ ਹੈ ਕਰੀਮ।
ਇਸ ਕਰੀਮ ਨੂੰ ਬਣਾਉਣ ਲਈ ਪਹਿਲਾਂ ਤਾਂ ਤੁਸੀਂ ਲੈਣਾ ਹੈ ਸਾਫ਼ ਭਾਂਡਾ ਕੋਈ ਵੀ, ਫਿਰ ਤੁਸੀਂ ਲੈਣੀ ਹੈ ਵੈਸਲੀਨ। ਵੈਸਲੀਨ ਮੈਂ ਨਾ ਪਾਣੀ ਗਰਮ ਦੇ ਵਿੱਚ ਰੱਖੀ ਸੀਗੀ ਤੇ ਉਹ ਹੋ ਗਈ ਇੱਕਦਮ ਸੋਫਟ, ਤੇ ਇਸ ਤਰੀਕੇ ਨਾਲ ਤੁਸੀਂ ਲੈ ਲੈਣੀ ਹੈ ਵੈਸਲੀਨ। ਤੇ ਇਹਦੇ ਵਿੱਚ ਮੈਂ ਨਾ ਲੌਂਗ ਪਾ ਕੇ ਰੱਖੇ ਹੋਏ ਨੇ ਪਹਿਲਾਂ ਤੋਂ ਹੀ ਵੈਸਲੀਨ ਦੀ ਡੱਬੀ ਦੇ ਵਿੱਚ। ਲੌਂਗ ਜਿਹੜੇ ਹੁੰਦੇ ਨੇ ਸਾਡੀ ਸਕਿਨ ਨੂੰ ਬ੍ਰਾਈਟ ਕਰਦੇ ਨੇ ਤੇ ਰੰਗ ਗੋਰਾ ਕਰਨ ਵਿੱਚ ਬਹੁਤ ਕੰਮ ਦੇ ਨੇ। ਤੇ ਉਹਦੇ ਵਿੱਚ ਮੈਂ ਪਾਏ ਸੀਗੇ ਲੌਂਗ। ਤੇ ਆਪਾਂ ਇੱਥੇ ਲੈ ਲੈਣਾ ਇੱਕ ਚਮਚ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਸਾਡੀ ਸਰਦੀਆਂ ਸਰਦੀਆਂ ਦੇ ਵਿੱਚ ਸਾਡੀ ਸਕਿਨ ਨੂੰ ਇੱਕਦਮ ਗਲੋਇੰਗ ਬਣਾ ਕੇ ਰੱਖਦਾ ਹੈ ਤੇ ਮੋਇਸਚਰਾਈਜ਼ਰ ਪੈਦਾ ਕਰਕੇ ਰੱਖਦਾ ਹੈ। ਤੀਸਰੀ ਚੀਜ਼ ਲੈਣੀ ਹੈ ਤੁਸੀਂ ਇੱਥੇ ਗਲਿਸਰੀਨ। ਗਲਿਸਰੀਨ ਜਿਹੜੀ ਹੁੰਦੀ ਸਾਡੇ ਚਿਹਰੇ 'ਚ ਚਮਕ ਪੈਦਾ ਕਰਦੀ ਹੈ, ਚਿਹਰੇ ਦਾ ਜਿਹੜਾ ਰੁੱਖਾਪਨ ਹੁੰਦਾ ਉਹਨੂੰ ਦੂਰ ਕਰਦੀ ਹੈ, ਸਕਿਨ ਨੂੰ ਸਾਫ਼ ਤੇ ਗਲੋਇੰਗ ਕਰਦੀ ਹੈ। ਸਕਿਨ ਵਾਲੀ ਲੈਣੀ ਤੁਸੀਂ ਵੈਸਲੀਨ, ਸੋਰੀ ਗਲਿਸਰੀਨ। ਤੇ ਇੱਕ ਚਮਚਾ ਇਹਦੇ ਵਿੱਚ ਪਾ ਲਿਆ ਆਪਾਂ ਐਲੋਵੀਰਾ ਜੈਲ ਤੇ ਦੋ ਤਿੰਨ ਚੁਟਕੀਆਂ, ਜਾਣੀ ਕਿ ਅੱਧਾ ਕੁ ਚਮਚਾ ਹੋਣਾ ਹੈ ਜਿਹੜਾ ਆਪਾਂ ਲਿਆ ਇਹਦੇ ਵਿੱਚ ਕੌਫੀ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਲੈਣਾ ਤੇ ਇਹ ਇੱਕ ਕਰੀਮ ਬਣ ਕੇ ਰੈਡੀ ਹੋ ਜਾਣੀ ਹੈ।
ਇਹ ਤੁਹਾਨੂੰ ਹਜ਼ਾਰਾਂ ਦੀ ਜਿਹੜੀਆਂ ਕਰੀਮਾਂ ਮਿਲਦੀਆਂ ਨੇ, ਉਹਦੇ ਨਾਲੋਂ ਵੀ ਕਿਤੇ ਦਸ ਤੋਂ ਵੀਹ ਗੁਣਾ ਜ਼ਿਆਦਾ ਚੰਗੀ ਕਰੀਮ ਹੈ, ਕਿਉਂਕਿ ਇਹਦੇ ਵਿੱਚ ਕੋਈ ਵੀ ਉਹ ਨਹੀਂ ਹੈਗਾ ਜਿਹੜਾ ਆਪਾਂ ਨੂੰ ਸਕਿਨ ਨੂੰ ਖਰਾਬ ਕਰੇ। ਇਹ ਨੈਚੁਰਲ ਹੈ, ਕੋਈ ਵੀ ਐਦਾਂ ਦੀ ਚੀਜ਼ ਨਹੀਂ ਹੈਗੀ ਕਿ ਜਿਹੜੀ ਸਾਡੀ ਸਕਿਨ ਨੂੰ ਖਰਾਬ ਕਰੇ, ਠੀਕ ਹੈ ਜੀ। ਅਤੇ ਕੈਮੀਕਲ ਤੋਂ ਦੂਰ ਰਹੋ ਅਤੇ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਨੈਚੁਰਲ ਚੀਜ਼ਾਂ ਹੀ ਆਪਣੇ ਚਿਹਰੇ 'ਤੇ ਲਗਾਓ। ਇਸ ਤਰੀਕੇ ਨਾਲ ਇਹ ਵਾਲੀ ਕਰੀਮ ਬਣਾ ਕੇ ਤੁਸੀਂ ਰੈਡੀ ਕਰ ਲੈਣੀ ਹੈ। ਕਿਸੇ ਵੀ ਡੱਬੀ ਦੇ ਵਿੱਚ, ਕਿਸੇ ਵੀ ਸ਼ੀਸ਼ੀ ਵਿੱਚ, ਖਾਲੀ ਭਾਂਡੇ ਵਿੱਚ ਪਾ ਕੇ, ਤੁਸੀਂ ਢੱਕਣ ਵਾਲੀ ਸ਼ੀਸ਼ੀ ਦੇ ਵਿੱਚ ਪਾ ਕੇ ਇਸ ਤਰੀਕੇ ਨਾਲ ਸਟੋਰ ਕਰਕੇ ਤੁਸੀਂ ਇਹਨੂੰ ਰੱਖ ਲੈਣਾ। ਪੰਦਰਾਂ ਤੋਂ ਵੀਹ ਦਿਨ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਕਿਤੇ ਵੀ ਇਹ ਖਰਾਬ ਨਹੀਂ ਹੁੰਦੀ। ਚਾਹੇ ਜ਼ਿਆਦਾ ਵੀ ਟਾਈਮ ਲੰਘ ਜਾਏਗੀ, ਮਹੀਨਾ ਵੀ ਹੋ ਜਾਏਗਾ, ਤਾਂ ਵੀ ਖਰਾਬ ਨਹੀਂ ਹੁੰਦੀ।
ਹਾਂਜੀ, ਤੁਸੀਂ ਦੇਖਿਆ ਹੈ ਕਿੱਦਾਂ ਬਣੀ ਹੈ ਕਰੀਮ, ਕਿਹੜੀਆਂ ਚਾਰ ਚੀਜ਼ਾਂ ਦੇ ਵਿੱਚ ਮਿਕਸ ਕਰਕੇ। ਐਦਾਂ ਆਪਾਂ ਵੈਸਲੀਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਕਰੀਮ ਜਿਹੜੀ ਬਣਾ ਕੇ ਰੱਖ ਲੈਣੀ। ਇਸ ਤਰੀਕੇ ਨਾਲ ਸਟੋਰ ਕਰਕੇ ਤੁਸੀਂ ਕਮ ਸੇ ਕਮ ਪੰਦਰਾਂ ਤੋਂ ਵੀਹ ਦਿਨ ਬਣਾ ਕੇ ਰੱਖ ਸਕਦੇ ਹੋ। ਦੇਖੋ, ਲਗਾਉਣ ਤੋਂ ਬਾਅਦ ਸਾਡੀ ਸਕਿਨ ਜਿਹੜੀ ਹੈ ਨਾ ਇੱਕਦਮ ਚੇਂਜ ਹੋ ਜਾਂਦੀ ਹੈ। ਸਕਿਨ ਦਾ ਰੁੱਖਾਪਨ ਜਾਂ ਦਾਗ ਨੇ ਜਾਂ ਤੁਹਾਡੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਸਰਦੀ ਦੇ ਵਿੱਚ, ਤੇ ਉਹ ਜਿਹੜੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਝੁਰੜੀਆਂ ਤਾਂ ਆਉਂਦੀਆਂ ਨੇ ਜਦੋਂ ਸਾਡੀ ਸਕਿਨ ਡਰਾਈ ਹੁੰਦੀ ਹੈ, ਜਦੋਂ ਸਾਡੀ ਸਕਿਨ ਦੇ ਵਿੱਚ ਮੋਇਸਚਰਾਈਜ਼ਰ ਦੀ ਕਮੀ ਹੁੰਦੀ ਹੈ, ਸਕਿਨ ਜਿਹੜੀ ਡਰਾਈਨੈਸ ਵਾਲੀ ਹੋ ਜਾਂਦੀ ਹੈ, ਉਦੋਂ ਸਾਡੇ ਝੁਰੜੀਆਂ ਤੇ ਰਿੰਕਲ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਮੇਰੀਆਂ ਭੈਣਾਂ ਪਹਿਲਾਂ ਹੀ ਕੇਅਰ ਕਰਨ ਲੱਗ ਜਾਣ ਤੇ ਕਦੀ ਵੀ ਤੁਹਾਡੇ ਰਿੰਕਲ ਨਹੀਂ ਜਲਦੀ ਆਉਣਗੇ, ਕਦੀ ਵੀ ਤੁਹਾਡੇ ਝੁਰੜੀਆਂ ਨਹੀਂ ਪੈਣਗੀਆਂ। ਤੇ ਕਈ ਮੇਰੀਆਂ ਭੈਣਾਂ ਜਿਹੜੀਆਂ ਨੇ ਹਜੇ ਤੀਹ ਪਲੱਸ ਨੇ, ਉਹ ਪਹਿਲਾਂ ਹੀ ਇੱਦਾਂ ਲੱਗਦੀਆਂ ਨੇ ਕਿ ਜਿਵੇਂ ਉਹਨਾਂ ਦੀ ਉਮਰ ਪੰਜਾਹ ਸਾਲ ਦੀ ਹੁੰਦੀ, ਸੱਠ ਸਾਲ ਦੀ ਹੁੰਦੀ, ਕਿਉਂਕਿ ਇੱਕ ਤਾਂ ਪਾਣੀ ਬਹੁਤ ਘੱਟ ਪੀਂਦੀਆਂ ਨੇ, ਉੱਪਰੋਂ ਮਿੱਠੇ ਵਾਲੀ ਚੀਜ਼ ਜਿਹੜੀ ਹੁੰਦੀ ਉਹ ਬਹੁਤ ਜ਼ਿਆਦਾ ਖਾਂਦੀਆਂ ਨੇ। ਕਿਉਂਕਿ ਤੀਹ ਪਲੱਸ ਜਦੋਂ ਔਰਤ ਹੋ ਜਾਂਦੀ ਹੈ ਨਾ, ਕੁੜੀ ਹੋ ਜਾਂਦੀ ਹੈ, ਉਹਨੂੰ ਮਿੱਠਾ ਜਿਹੜਾ ਹੈ ਘੱਟ ਤੋਂ ਘੱਟ ਖਾਣਾ ਚਾਹੀਦਾ ਅਤੇ ਘੱਟ ਤੋਂ ਘੱਟ ਤਲਿਆ ਖਾਣਾ ਚਾਹੀਦਾ ਅਤੇ ਨਮਕੀਨ ਵੀ ਚੀਜ਼ਾਂ ਘੱਟ ਹੀ ਖਾਣੀਆਂ ਚਾਹੀਦੀਆਂ ਨੇ, ਜ਼ਿਆਦਾ ਲਿਕਵਿਡ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜਿਨ੍ਹਾਂ ਦੇ ਨਾਲ ਸਾਨੂੰ ਫਾਇਦਾ ਮਿਲੇ। ਫਰੂਟਸ ਖਾਣੇ ਚਾਹੀਦੇ ਨੇ, ਸਲਾਦ ਖਾਣੇ ਚਾਹੀਦੇ ਨੇ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਾਣੀਆਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਜੋ ਤੁਹਾਡੀ ਸਕਿਨ ਇੱਕਦਮ ਗਲੋਇੰਗ ਰਹੇ ਅਤੇ ਤੁਸੀਂ ਲੰਬੇ ਟਾਈਮ ਤੱਕ ਜਵਾਨ ਨਜ਼ਰ ਆਓ। ਇਸ ਤਰੀਕੇ ਨਾਲ ਦੇਖੋ ਕਰੀਮ ਲੱਗੀ ਹੈ, ਆ ਦੇਖੋ ਬਿਲਕੁਲ ਵੀ ਪਤਾ ਨਹੀਂ ਲੱਗਦਾ, ਅੰਦਰ ਤੱਕ ਸਮਾ ਜਾਂਦੀ। ਕੌਫੀ ਦਾ ਤਾਂ ਬਿਲਕੁਲ ਪਤਾ ਚੱਲਦਾ ਹੀ ਨਹੀਂ ਵੀ ਆਪਾਂ ਇਹਦੇ ਵਿੱਚ ਕੌਫੀ ਪਾਈ ਹੈ। ਕੌਫੀ ਜਿਹੜੀ ਹੁੰਦੀ ਹੈ ਸਾਡੀ ਸਕਿਨ ਦੇ ਜਿਹੜੇ ਦਾਗ ਧੱਬੇ ਨੇ ਉਹਨਾਂ ਨੂੰ ਰਿਮੂਵ ਕਰਦੀ ਹੈ, ਕਲਰ ਵਿੱਚ ਇੱਕ ਨਿਖਾਰ ਲੈ ਕੇ ਆਉਂਦੀ, ਬਹੁਤ ਸੋਹਣੀ ਸਕਿਨ ਹੋ ਜਾਂਦੀ ਹੈ। ਜੇ ਮੇਰੀਆਂ ਭੈਣਾਂ ਦੇ ਅੱਗੋਂ ਬੱਚਿਆਂ ਦੇ ਪਿੰਪਲ ਨੇ ਜਾਂ ਪਿੰਪਲਾਂ ਦੇ ਦਾਗ ਨੇ, ਛੋਟੇ ਛੋਟੇ ਦਾਣੇ ਹੋ ਜਾਂਦੇ ਨੇ, ਐਲਰਜੀ ਹੋ ਜਾਂਦੀ ਹੈ, ਉਹ ਸਾਰੀ ਹੀ ਇਹ ਚੀਜ਼ਾਂ ਠੀਕ ਕਰਦੀਆਂ ਨੇ, ਕਿਉਂਕਿ ਜਿਹੜੇ ਜਿਹੜੇ ਇਹਦੇ ਵਿੱਚ ਇੰਗਰੀਡੀਐਂਟ ਪਾਏ ਨੇ ਸਾਰੇ ਹੀ ਸਕਿਨ ਵਾਸਤੇ ਬੈਨੀਫਿਟ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਵਾਲੀ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਉਮੀਦ ਹੈ ਕਿ ਮੇਰੀਆਂ ਭੈਣਾਂ ਨੂੰ ਸਮਝ ਆ ਗਈ ਹੋਣੀ ਵੀ ਕਿਸ ਤਰੀਕੇ ਨਾਲ ਇਹ ਕਰੀਮ ਜਿਹੜੀ ਹੈ ਬਣ ਕੇ ਰੈਡੀ ਹੋਈ ਹੈ। ਲਗਾਣੀ ਤੁਸੀਂ ਕਿੱਦਾਂ, ਮਤਲਬ ਕਿ ਤੁਸੀਂ ਕਿਸ ਟਾਈਮ ਮਰਜ਼ੀ ਲਗਾ ਲਓ। ਜਿੱਦਾਂ ਆਪਾਂ ਸਵੇਰੇ ਕਈ ਵਾਰ ਨਹਾਉਣ ਤੋਂ ਬਾਅਦ ਆਪਣੀ ਸਕਿਨ 'ਤੇ ਖੁਸ਼ਕੀ ਹੋ ਜਾਂਦੀ ਹੈ, ਬਾਹਾਂ 'ਤੇ ਹੋ ਜਾਂਦੀ ਹੈ, ਹੱਥਾਂ 'ਤੇ ਹੋ ਜਾਂਦੀ ਹੈ, ਸਕਿਨ 'ਤੇ ਹੋ ਜਾਂਦੀ ਹੈ, ਉਸ ਤੋਂ ਬਾਅਦ ਵੀ ਤੁਸੀਂ ਲਗਾ ਸਕਦੇ ਹੋ। ਰਾਤ ਨੂੰ ਤੁਸੀਂ ਸੌਣ ਲੱਗਿਆਂ ਲਗਾ ਲਓ। ਅਤੇ ਇੱਕ ਮੈਂ ਤੁਹਾਨੂੰ ਇਹ ਕਹਿਣਾ ਜ਼ਰੂਰ ਚਾਹਾਂਗੀ, ਸਵੇਰੇ ਰਾਤ ਨੂੰ ਜਦੋਂ ਤੁਸੀਂ ਲਗਾ ਕੇ ਅਤੇ ਸਵੇਰੇ ਜਦੋਂ ਫੇਸ ਨੂੰ ਵਾਸ਼ ਕਰਨਾ, ਤੁਸੀਂ ਗੁਨਗੁਨੇ ਪਾਣੀ ਨਾਲ ਕਰਨਾ, ਠੀਕ ਹੈ? ਕਿਉਂਕਿ ਸਰਦੀ ਦੇ ਵਿੱਚ ਆਪਾਂ ਜੇ ਗੁਨਗੁਨੇ ਪਾਣੀ ਨਾਲ, ਜ਼ਿਆਦਾ ਗਰਮ ਨਹੀਂ, ਬਿਲਕੁਲ ਗੁਨਗੁਨਾ ਪਾਣੀ, ਜਦੋਂ ਆਪਾਂ ਇੱਦਾਂ ਦੀਆਂ ਚੀਜ਼ਾਂ ਚਿਹਰੇ 'ਤੇ ਲਗਾਉਂਦੇ ਹਾਂ ਨਾ, ਤੇ ਸਵੇਰੇ ਆਪਾਂ ਜਦੋਂ ਫੇਸ ਨੂੰ ਵਾਸ਼ ਕਰਨਾ ਹੈ, ਥੋੜ੍ਹਾ ਜਿਹਾ ਗੁਨਗੁਨਾ ਪਾਣੀ ਲੈ ਕੇ ਉਹਦੇ ਨਾਲ ਫੇਸ ਨੂੰ ਵਾਸ਼ ਕਰ ਲਓ। ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਇੱਕਦਮ ਸੌਫਟ ਤੇ ਇੱਕਦਮ ਮੁਲਾਇਮ ਹੋਣੀ ਸ਼ੁਰੂ ਹੋ ਜਾਣੀ ਹੈ। ਦਿਨ ਵਿੱਚ ਤੁਹਾਨੂੰ ਲਗਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ ਹੈਗੀ ਇਹ ਕਰੀਮ ਦੀ। ਜਦੋਂ ਰਾਤ ਨੂੰ ਤੁਸੀਂ ਇਹ ਕਰੀਮ ਲਗਾ ਕੇ ਸਵੇਰੇ ਫੇਸ ਨੂੰ ਵਾਸ਼ ਕਰੋਗੇ, ਸਕਿਨ ਤੁਹਾਡੀ ਇੱਕਦਮ ਮੋਇਸਚਰਾਈਜ਼ਰ ਵਾਲੀ ਹੋ ਜਾਣੀ ਹੈ, ਇੱਕਦਮ ਸੌਫਟ ਹੋ ਜਾਣੀ ਹੈ, ਇੱਕਦਮ ਮਖਮਲੀ ਹੋ ਜਾਣੀ ਹੈ। ਜਿੱਦਾਂ ਵੈਸਲੀਨ ਹੁੰਦੀ ਹੈ ਨਾ ਸੌਫਟ ਸੌਫਟ, ਉੱਦਾਂ ਹੀ ਤੁਹਾਡਾ ਚਿਹਰਾ ਹੋ ਜਾਣਾ ਹੈ। ਕਿਉਂਕਿ ਜਿਹੜੀ ਵੈਸਲੀਨ ਹੁੰਦੀ ਹੈ, ਡਾਇਰੈਕਟ ਕਈ ਵਾਰ ਆਪਾਂ ਨਹੀਂ ਲਗਾ ਸਕਦੇ, ਕਈ ਵਾਰ ਆਪਾਂ ਨੂੰ ਡਾਊਟ ਹੁੰਦਾ ਹੈ ਕਿ ਡਾਇਰੈਕਟ ਲਗਾਵਾਂਗੇ ਕਿ ਸਕਿਨ ਤੇ ਕੁਝ ਵੀ ਐਦਾਂ ਦਾ ਇਫੈਕਟ ਨਾ ਪਵੇ, ਹੈ ਨਾ। ਤੇ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਅਗਰ ਤੁਸੀਂ ਕਰੀਮ ਬਣਾ ਕੇ ਹੀ ਇੱਦਾਂ ਰੱਖ ਲਓਗੇ, ਕਿਉਂਕਿ ਅਲੱਗ-ਅਲੱਗ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਦੀ ਹਾਂ ਕਿ ਵੈਸਲੀਨ ਦੇ ਵਿੱਚ ਕੀ ਕੀ ਪਾ ਕੇ ਆਪਾਂ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਅਲੱਗ-ਅਲੱਗ ਪ੍ਰਕਾਰ ਦੀ ਸਕਿਨ ਹੁੰਦੀ ਹੈ। ਕਈਆਂ ਦੀ ਡਰਾਈ ਹੁੰਦੀ ਹੈ, ਕਈਆਂ ਦੀ ਓਇਲੀ ਹੁੰਦੀ ਹੈ, ਕਈਆਂ ਦੀ ਨੋਰਮਲ ਹੁੰਦੀ ਹੈ, ਕਈਆਂ ਦੀ ਸੈਂਸਿਟਿਵ ਸਕਿਨ ਹੁੰਦੀ ਹੈ, ਹਰ ਪ੍ਰਕਾਰ ਦੀ ਸਕਿਨ ਹੁੰਦੀ ਹੈ। ਇਸ ਕਰਕੇ ਆਪਾਂ ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਤਾਂ ਦੱਸੀ ਦੀਆਂ ਨੇ। ਜਿਹੜੀ ਚੀਜ਼ ਤੁਹਾਡੀ ਸਕਿਨ ਤੇ ਸੂਟ ਕਰਦੀ, ਉਹੀ ਚੀਜ਼ ਤੁਹਾਨੂੰ ਲਗਾਉਣੀ ਚਾਹੀਦੀ ਹੈ, ਨਾ ਜੋ ਕਿ ਵੀ ਅਗਲਾ ਬੰਦਾ ਜਿਹੜੀ ਚੀਜ਼ ਲਗਾ ਰਿਹਾ ਕਿ ਅਸੀਂ ਉਹ ਲਗਾਈਏ। ਪਹਿਲਾਂ ਤੁਸੀਂ ਲਗਾ ਕੇ ਆਪਣੇ ਚਿਹਰੇ ਨੂੰ, ਪਹਿਲਾਂ ਤੁਸੀਂ ਆਪਣੀ ਸਕਿਨ ਨੂੰ ਦੇਖੋ ਕਿ ਤੁਹਾਡੀ ਸਕਿਨ ਕਿਹੜੀ ਟਿਊਨ ਦੀ ਹੈ, ਕੀ ਚੀਜ਼ ਸੂਟ ਕਰਦੀ, ਉਹੀ ਚੀਜ਼ ਲਗਾਇਆ ਕਰੋ। ਤੇ ਨਾ ਹੀ ਤੁਸੀਂ ਕਿਸੇ ਦੀ ਰੀਸ ਕਰਕੇ ਚੀਜ਼ ਨੂੰ ਲਗਾਇਆ ਕਰੋ ਵੀ ਅਗਲੇ ਬੰਦੇ ਨੇ ਆਹ ਚੀਜ਼ ਲਗਾਈ ਤੇ ਅਸੀਂ ਵੀ ਲਗਾਈਏ, ਕਿਉਂਕਿ ਇਹਦਾ ਉਲਟਾ ਵੀ ਅਸਰ ਹੋ ਸਕਦਾ ਹੈ। ਕਿਉਂਕਿ ਸਕਿਨ ਜਿਹੜੀ ਹੈ ਅਲੱਗ-ਅਲੱਗ ਪ੍ਰਕਾਰ ਦੀ ਹੁੰਦੀ ਹੈ, ਕਈਆਂ ਦੀ ਕਿੱਦਾਂ ਦੀ, ਕਈਆਂ ਦੀ ਕਿੱਦਾਂ ਦੀ, ਠੀਕ ਹੈ ਜੀ। ਇਸ ਕਰਕੇ ਤੁਸੀਂ ਬਣਾ ਕੇ ਜਿਹੜੀ ਤੁਹਾਨੂੰ ਸੂਟ ਕਰੇ, ਇੱਕ ਦੋ ਦਿਨ ਲਗਾ ਕੇ ਦੇਖਿਆ ਕਰੋ, ਜਿਹੜੀ ਚੀਜ਼ ਸੂਟ ਕਰੇ ਉਹੀ ਸ਼ੁਰੂ ਕਰ ਦਿਆ ਕਰੋ ਲਗਾਉਣੀ, ਜਿਹੜੀ ਨਹੀਂ ਸੂਟ ਕਰਦੀ ਉਹਨੂੰ ਉੱਥੇ ਹੀ ਸਕਿਪ ਕਰ ਦਿਆ ਕਰੋ, ਠੀਕ ਹੈ ਜੀ। ਤੇ ਵੈਸੇ ਜਿਹੜੀ ਵੈਸਲੀਨ ਹੁੰਦੀ ਹੈ, ਹਰ ਪ੍ਰਕਾਰ ਦੇ ਲੋਕ ਲਗਾ ਸਕਦੇ ਨੇ, ਡਰਾਈ ਸਕਿਨ ਤੇ ਵੀ ਲਗਾ ਸਕਦੇ ਨੇ, ਓਇਲੀ ਸਕਿਨ ਤੇ ਵੀ ਲਗਾ ਸਕਦੇ ਨੇ, ਕਿਉਂਕਿ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਨੈਚੁਰਲ ਚੀਜ਼ਾਂ ਦੇ ਨਾਲ ਤੁਹਾਡੀ ਸਕਿਨ ਜਿਹੜੀ ਇੱਕਦਮ ਖੂਬਸੂਰਤ ਤੇ ਇੱਕਦਮ ਮੁਲਾਇਮ ਬਣ ਕੇ ਰਹੇਗੀ। ਦਾਗ ਧੱਬੇ ਝੁਰੜੀਆਂ ਜਿਹੜੀਆਂ ਹੁੰਦੀਆਂ ਨੇ ਕੋਹਾਂ ਦੂਰ ਰਹਿਣਗੀਆਂ ਤੇ ਤੁਸੀਂ ਆਪਣੀ ਏਜ ਨਾਲੋਂ ਦਸ ਪੰਦਰਾਂ ਸਾਲ ਛੋਟੇ ਹੀ ਨਜ਼ਰ ਆਓਗੇ ਜਦੋਂ ਤੁਸੀਂ ਆਪਣੀ ਕੇਅਰ ਕਰਨ ਲੱਗ ਗਏ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਪਾਣੀ ਪੀਆ ਕਰੋ। ਇਹ ਨਹੀਂ ਹੈਗਾ ਕਿ ਸਰਦੀ ਹੈ ਕਿ ਅਸੀਂ ਸਰਦੀ ਦੇ ਵਿੱਚ ਪਾਣੀ ਨਾ ਪੀਏ, ਪਾਣੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਪੀਆ ਕਰੋ। ਮਾਰਨਿੰਗ ਟਾਈਮ ਜੇ ਤੁਸੀਂ ਪਾਣੀ ਜ਼ਿਆਦਾ ਪੀਓਗੇ ਉਹ ਸਭ ਤੋਂ ਵਧੀਆ ਹੈ। ਸ਼ਾਮ ਟਾਈਮ ਤੁਸੀਂ ਬਿਲਕੁਲ ਭਾਵੇਂ ਘੱਟ ਵੀ ਪੀ ਲਓ ਤਾਂ ਵੀ ਕੋਈ ਗੱਲ ਨਹੀਂ ਹੈਗੀ, ਤੇ ਮਾਰਨਿੰਗ ਟਾਈਮ ਤੁਸੀਂ ਪਾਣੀ ਜ਼ਰੂਰ ਪੀਆ ਕਰੋ। ਹੋ ਸਕੇ ਸਵੇਰੇ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਨਾ, ਮਾਰਨਿੰਗ ਟਾਈਮ ਜਦੋਂ ਪਾਣੀ ਪੀਣਾ ਹੁੰਦਾ ਹੈ, ਗੁਨਗੁਨਾ ਪਾਣੀ ਕਰਕੇ ਅੱਧਾ ਚਮਚ ਦੇਸੀ ਘਿਓ ਪਾ ਕੇ, ਥੋੜ੍ਹੀ ਜਿਹੀ ਹਲਦੀ ਪਾ ਕੇ ਉਹ ਪਾਣੀ ਪੀਣਾ ਸ਼ੁਰੂ ਕਰ ਦੇਵੋ। ਤੁਹਾਡਾ ਨੈਚੁਰਲ ਜਿਹੜਾ ਅੰਦਰ ਤੱਕ ਜਿਹੜੀ ਤੁਹਾਡੀ ਅੰਦਰੋਂ ਖੁਸ਼ਕੀ ਹੈ ਨਾ, ਉਹ ਜਿਹੜੀ ਖਤਮ ਹੋਣੀ ਸ਼ੁਰੂ ਹੋ ਜਾਵੇਗੀ, ਨੈਚੁਰਲ ਗਲੋ ਆਉਣਾ ਸ਼ੁਰੂ ਹੋ ਜਾਏਗਾ ਤੁਹਾਡੀ ਸਕਿਨ ਤੇ। ਤੇ ਅਗਰ ਤੁਹਾਨੂੰ ਵੀਡੀਓ ਜਿਹੜੀ ਥੋੜ੍ਹੀ ਵੀ ਯੂਜ਼ਫੁਲ ਲੱਗੀ ਹੈ, ਥੋੜ੍ਹੀ ਜਿਹੀ ਵੀ ਫਾਇਦੇਮੰਦ ਲੱਗੀ ਹੈ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰ ਦੇਣਾ। ਇੱਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕੋਈ ਪੈਸਾ ਨਹੀਂ ਲੱਗਦਾ, ਫ੍ਰੀ ਕਰਨਾ ਹੈ। ਤੇ ਚਲੋ ਜੀ, ਐਦਾਂ ਦੀ ਵੀਡੀਓ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਥੋਂ ਤੁਸੀਂ ਦੇਖ ਰਹੇ ਹੋ, ਕੀ ਪ੍ਰੋਬਲਮ ਹੈ ਤੁਹਾਡੀ ਸਕਿਨ ਤੇ, ਤੇ ਕਿਹੜੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ। ਮੈਂ ਉਸੇ ਬੇਸ ਤੇ ਤੁਹਾਡੀ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਣਾ ਦੇਵਾਂਗੀ ਤਾਂ ਜੋ ਮੇਰੀਆਂ ਭੈਣਾਂ ਨੂੰ ਫਾਇਦਾ ਮਿਲੇ। ਚਲੋ ਜੀ, ਫਿਰ ਮਿਲਦੇ ਹਾਂ ਜੀ, ਬਾਏ।